ਕਿ ਮਨਰੇਗਾ ਦੇ ਸਬੰਧ ਦੇ ਵਿੱਚ ਜੋ ਸੈਂਟਰ ਸਰਕਾਰ ਸਾਡੇ ਦੇਸ਼ ਦੇ ਨਾਲ, ਸਾਡੇ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ, ਉਹਦੇ ਸਬੰਧ 'ਚ ਰੈਲੀ ਰੱਖੀ ਗਈ ਹੈ। ਮੈਂ ਉਹਦੇ 'ਚ ਵਿਸਤਾਰ 'ਚ ਨਹੀਂ ਜਾਣਾ ਕਿਉਂਕਿ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਹੈ। ਮੈਂ ਸਾਰਿਆਂ ਨੂੰ ਇੱਥੇ ਜਿੰਨੇ ਵੀ ਆਏ ਹੋ ਜੀ ਆਇਆਂ ਕਹਿੰਦਾ ਬਤੌਰ ਜ਼ਿਲ੍ਹਾ ਪ੍ਰਧਾਨ, ਔਰ ਬੇਨਤੀ ਵੀ ਕਰਦਾ ਕਿ ਸਾਡੇ ਸੈਕਟਰੀ ਇੰਚਾਰਜ ਸੂਰਜ ਜੀ ਉਹ ਆ ਕੇ ਸਟੇਜ ਨੂੰ ਸਾਂਭਣ, ਔਰ ਕਿਉਂਕਿ ਅੱਗੇ ਵੀ ਰੈਲੀ ਆ ਔਰ ਟਾਈਮ ਨੂੰ ਥੋੜਾ ਜਿਹਾ। ਗੁਰਦਾਸਪੁਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ ਡਿਪਟੀ ਸੀਐਲਪੀ ਮੈਡਮ ਅਰੁਣਾ ਚੌਧਰੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਔਰ ਸੀਨੀਅਰ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਔਰ ਸਾਡੇ ਸਰਦਾਰ ਪ੍ਰਗਟ ਸਿੰਘ ਜੀ, ਡਿੰਪਾ ਜੀ, ਦੱਤੀ ਸਾਹਿਬ ਔਰ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ, ਪਠਾਨਕੋਟ ਦੇ ਡੀਸੀਸੀ ਪ੍ਰਧਾਨ, ਐਨਐਸਯੂਆਈ ਦਾ ਪ੍ਰਧਾਨ ਇਸ਼ਪ੍ਰੀਤ ਜੀ, ਔਰ ਸਤਿਕਾਰਯੋਗ ਕਿਸੇ ਦਾ ਨਾਂ ਰਹਿ ਜੇ ਮੈਂ ਹੱਥ ਜੋੜ ਕੇ ਲੋਕ ਸਾਡੇ ਜਿਹੜਾ ਸਾਰਾ ਦਿਮਾਗ ਚੱਲਦਾ ਅਸ਼ੋਕ ਚੌਧਰੀ ਜੀ ਔਰ ਸਾਰੇ ਮੇਰੀ ਵੀ ਹੱਥ ਜੋੜ ਕੇ ਪਲੀਜ਼ ਸਾਰੇ ਬਹਿ ਜਾਓ। ਕਾਲੇ ਯਾਰ ਬਿਠਾ ਆਪਣੇ ਭਾਈ, ਇੱਕ ਮਿੰਟ ਦੇਖਿਓ ਯਾਰ ਜਰਾ। ਇੱਕ ਮਿੰਟ ਵੀਰ,
ਸ਼੍ਰੀਮਤੀ ਅਰੁਣਾ ਚੌਧਰੀ ਚੌਧਰੀ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਕਰ ਲਿਓ।
ਕੈਮਰੇ ਵਾਲਿਓ, ਸ਼੍ਰੀਮਤੀ ਅਰੁਣਾ ਚੌਧਰੀ ਜਿੰਦਾਬਾਦ। ਕਾਂਗਰਸ ਪਾਰਟੀ।
ਮੇਰੀ ਬੇਨਤੀ ਹੈ ਬਜ਼ੁਰਗਾਂ ਨੂੰ ਤੇ
ਧੰਨਵਾਦ ਕਰਦੇ ਹਾਂ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਮੋਹਿਤ ਮਹਿੰਦਰਾ ਜੀ, ਉਹ ਵੀ ਇੱਥੇ ਪਹੁੰਚੇ। ਸਾਡੇ ਵਿੱਚ ਲੋਕ ਸਾਬਕਾ ਡਿਪਟੀ ਮੁੱਖ ਮੰਤਰੀ ਓਪੀ ਸੋਨੀ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ।
ਬੇਨਤੀ ਆ ਸਾਰਿਆਂ ਨੂੰ, ਆਹ ਮਾਈਕ ਲੈ ਲੈ ਯਾਰ।
ਦੇ ਸਾਡੇ ਪ੍ਰਧਾਨ ਸਾਹਿਬ ਉਹ ਵੀ।
ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ, ਆਪਣੇ ਸਮਰਾਟ, ਸਾਰਿਆਂ ਨੂੰ ਬੇਨਤੀ ਆ ਕਿ ਥੋੜਾ ਥੋੜਾ ਪਿੱਛੇ ਹੋ ਕੇ ਬੈਠ ਜਾਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ।
ਪੱਤਰਕਾਰ ਵੀਰਾਂ ਨੂੰ ਬੇਨਤੀ ਦੇ ਇੰਚਾਰਜ ਸ਼੍ਰੀ ਭੂਪੇਸ਼ ਜੀ ਬਘੇਲ ਜੀ, ਉਹ ਵੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਸਾਡੇ ਵਿੱਚ ਸਾਡੇ ਪ੍ਰਧਾਨ ਸਰਦਾਰ ਰਾਜਾ ਵੜਿੰਗ ਜੀ ਪਹੁੰਚ ਚੁੱਕੇ ਨੇ। ਜੈਕਾਰਾ ਛੱਡਣਾ ਜ਼ੋਰ ਨਾਲ ਆਵਾਜ਼, ਕਾਂਗਰਸ ਪਾਰਟੀ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਪਾਰਟੀ।
ਕਾਂਗਰਸ ਪਾਰਟੀ। ਸਾਰਿਆਂ ਨੂੰ ਬੇਨਤੀ ਹੈ, ਚੱਠਾ ਜੀ ਬਿਠਾਓ ਸਾਰਿਆਂ ਨੂੰ, ਬਿਠਾਓ ਮੇਰਾ ਵੀਰ ਸਾਰਿਆਂ ਨੂੰ। ਬਾਜਵਾ ਸਾਹਿਬ ਆਇਓ ਅੱਗੇ। ਸਾਡੇ ਵਿੱਚ ਸਰਦਾਰ ਜਸਵੀਰ ਸਿੰਘ ਜੀ ਜਿੰਪਾ, ਉਹਨਾਂ ਦੇ ਨਾਲ ਸਾਡੇ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਸਰਦਾਰ ਰਾਜਾ ਵੜਿੰਗ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਸਟੇਜ ਦੇ ਪਿੱਛੇ ਪਹੁੰਚ ਚੁੱਕੇ ਨੇ। 2-4 ਮਿੰਟ ਦੇ ਵਿੱਚ ਸਟੇਜ ਤੇ ਸਾਰਿਆਂ ਨੇ ਪਹੁੰਚਣਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਬਾਹਰ ਅਜੇ ਕਾਫੀ ਲੋਕ ਕੇ ਸਟੇਜ ਦੇ ਅੰਦਰ, ਪੰਡਾਲ ਦੇ ਅੰਦਰ ਆਉਣ ਦੀ ਕਿਰਪਾਲਤਾ ਕਰਨ। ਧੰਨਵਾਦ।